ਸਰ, ਅੱਜ ਗਣਤੰਤਰ ਦਿਵਸ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਸ- ਆਪ ਸਾਰਿਆਂ ਨੂੰ ਸ਼ੁਕਰੀਆ ਕਿ ਤੁਸੀਂ ਆਏ ਹੋ ਔਰ ਸਾਡਾ ਮੈਸੇਜ ਸਭ ਲੋਕਾਂ ਤੱਕ ਪਹੁੰਚਾਓਗੇ। ਔਰ ਐਟ the outset ਮੈਂ ਸਾਰੇ ਸਾਥੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਛੱਬੀ ਜਨਵਰੀ ਤੇ ਸਾਡਾ ਜਿਹੜਾ ਗਣਤੰਤਰ ਦਿਵਸ ਆ, ਉਹਦੀ ਵਧਾਈ ਦਿੰਦੇ ਆ। ਔਰ ਸਭ ਤੋਂ ਮਾਣ ਵਾਲੀ ਗੱਲ ਇਹ ਹੈ ਕਿ ਅਸੀਂ ਉਸ ਜਗ੍ਹਾ ਤੇ ਖੜੇ ਆ ਜਿੱਥੇ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਦੀ ਸਟੈਚੂ ਆਲਰੇਡੀ ਐਗਜ਼ਿਸਟ ਕਰ ਰਹੀ ਹੈ, ਔਰ ਜਿਹੜੀ ਬੀ ਆਰ ਅੰਬੇਦਕਰ ਸਭਾ ਸੁਸਾਇਟੀ ਹੈ ਪੰਜਾਬ ਦੀ, ਪਟਿਆਲੇ ਹੈੱਡਕੁਆਟਰ ਹੈ ਜਿਹੜੇ, ਉਹਨਾਂ ਦੇ ਸਾਥੀਆਂ ਨਾਲ ਮਿਲ ਕੇ ਅਸੀਂ ਪੰਜਾਬ ਦੀ ਸਭ ਤੋਂ ਉੱਚੀ ਛਿਆਹਠ ਫੁੱਟ ਹਾਈਟ ਵਾਲੀ ਇਹ ਪ੍ਰਤਿਮਾ ਤਿਆਰ ਕਰ ਰਹੇ ਹਾਂ ਔਰ ਆਸ ਉਮੀਦ ਕਰਦੇ ਹਾਂ ਕਿ ਅਗਲੇ ਛੱਬੀ ਜਨਵਰੀ 'ਚ ਬਿਲਕੁਲ ਤਿਆਰ ਹੋਏਗੀ ਔਰ ਲੋਕਾਂ ਵਾਸਤੇ ਇੱਕ ਇਹ ਅ, ਖਿੱਚ ਦਾ ਕੇਂਦਰ ਬਣੇਗੀ। ਮੈਂ ਬਹੁਤ ਧੰਨਵਾਦੀ ਹਾਂ ਬੀ ਆਰ ਅੰਬੇਦਕਰ ਸਭਾ, ਜਿਹੜੀ ਸ- ਸਾਡੀ ਐਸੋਸੀਏਸ਼ਨ ਹੈ ਇੱਥੇ ਦੀ, ਕਿ ਉਹ ਹਰ ਵਾਰੀ ਸਾਨੂੰ ਬੁਲਾਉਂਦੇ ਨੇ, ਮੈਨੂੰ ਮਾਣ ਬਖਸ਼ਣ ਦੇ ਮੇਰੇ ਮੇਰੇ ਸਾਥੀਆਂ ਨੂੰ। ਸੋ ਮੇਰੇ ਵੱਲੋਂ, ਸਾਡੀ ਕਾਂਗਰਸ ਪਾਰਟੀ ਵੱਲੋਂ, ਸ਼ਹਿਰੀ ਵੱਲੋਂ, ਰਾਹੁਲ ਗਾਂਧੀ ਜੀ ਵੱਲੋਂ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸਾਰਿਆਂ ਨੂੰ ਇਸ ਰਿਪਬਲਿਕ ਡੇ ਦੀ ਲੱਖ ਲੱਖ ਵਧਾਈ ਹੋਵੇ।
ਢਿੱਲੋਂ ਸਾਹਿਬ, ਲਗਾਤਾਰ ਦੇਖਿਆ ਜਾ ਰਿਹਾ ਕਿ ਜਿਹੜੇ ਐਸਸੀ ਭਾਈਚਾਰਾ ਹੈਗਾ ਜਾਂ ਦੂਸਰੇ ਬੀਸੀ ਕੋਟੇ ਦੇ ਹੈ, ਉਹਨਾਂ ਖਿਲਾਫ ਬਿਆਨਬਾਜ਼ੀ ਗਲਤ ਹੋ ਰਹੀ ਹੈ। ਕੁਝ ਮੰਗਾਂ ਉਹਨਾਂ ਦੀਆਂ ਪੁਰਾਣੀਆਂ ਚੱਲਦੀਆਂ ਜਾ ਰਹੀਆਂ, ਜਿਹੜੀ ਮੌਕੇ ਦੀ ਸਰਕਾਰ ਪੂਰੀਆਂ ਨਹੀਂ ਕਰ ਰਹੀ। ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੀ?
ਆਮ ਇੱਕ ਤੁਹਾਡੇ ਸਵਾਲ ਤੋਂ ਮੈਂ ਦੱਸਣਾ ਚਾਹੁੰਦਾ, ਆਮ ਇੱਕ ਦੰਦ ਕਥਾ ਬਣ ਗਈ ਹੈ ਔਰ ਲੋਕਾਂ ਦੇ ਵਿੱਚ ਹੁਣ ਇਹ ਗੱਲ ਘਰ ਕਰ ਗਈ ਹੈ ਕਿ ਇਹ ਸਰਕਾਰ ਕੱਲਾ ਐਸਸੀਬੀਸੀਸ ਨਹੀਂ, ਬਾਕੀਆਂ ਵਾਸਤੇ ਵੀ ਕੋਈ ਕੰਮ ਨਹੀਂ ਕਰ ਰਹੀ। ਇਹਨਾਂ ਨੇ ਨਾਅਰੇ ਬਹੁਤ ਲਗਾਏ, ਵਾਅਦੇ ਬਹੁਤ ਕੀਤੇ ਔਰ ਲੋਕਾਂ ਨੂੰ ਭਰਮਾਇਆ, ਉਹ ਲੋਕਾਂ ਕੋਲੋਂ ਵੋਟਾਂ ਲਈਆਂ, ਲੇਕਿਨ ਕੁਝ ਨਾ ਤਜਰਬੇਕਾਰੀ ਕਰਕੇ, ਕੁਝ ਇਹਨਾਂ ਦੀ ਆਪਸ ਦੀ ਲੜਾਈ ਕਰਕੇ ਬਹੁਤ ਹੀ ਅ, ਲੋਕਾਂ ਦੇ ਵਿੱਚ ਹੁਣ ਇੱਕ ਇੱਕ ਘਰ ਕਰ ਗਈ ਇਹ ਗੱਲ ਕਿ ਇਹ ਜਿਹੜੀ ਸਰਕਾਰ, ਖਾਸ ਕਰਕੇ ਆਪ ਸਰਕਾਰ ਪੰਜਾਬ 'ਚ ਆ, ਕਿ ਇਹ ਪੰਜਾਬ ਵਾਸਤੇ ਕੋਈ ਕੰਮ ਨਹੀਂ ਕਰ ਰਹੀ। ਈਵਨ ਹਿੰਦੁਸਤਾਨ ਦੀ ਸਰਕਾਰ ਵੀ ਕੁਝ ਫੈਸਲੇ ਇਹੋ ਜਿਹੇ ਲੈ ਰਹੀ ਹੈ ਜਿਹੜੇ ਕਿ ਆਮ ਜਨਤਾ ਵਿਰੋਧੀ ਹੈ, ਜਿਵੇਂ ਕਿ ਅ, ਜਿਹੜੀ ਮਨਰੇਗਾ ਵਾਲੀ ਸਕੀਮ ਨੂੰ ਖਤਮ ਕਰਕੇ ਉਹਨਾਂ ਜੀ ਰਾਮ ਜੀ ਲਿਆਂਦੀ ਹੈ, ਉਹਦੇ 'ਚ ਲੀਗਲ ਗਾਰੰਟੀ ਜਿਹੜੀ ਲੇਬਰ ਦੀ, EMPLOYMENT ਦੀ ਖਤਮ ਕੀਤੀ ਹੈ। ਉਹ ਜਿਵੇਂ ਐਮਐਸਪੀ ਦੇ ਵਿੱਚ ਲੀਗਲ ਗਾਰੰਟੀ ਨਹੀਂ ਹੈ, ਉਸੇ ਤਰੀਕੇ ਨਾਲ ਇਹ ਜਿਹੜੀ ਗਾਰੰਟੀ ਖਤਮ ਕੀਤੀ ਹੈ, ਇਹ ਵੀ ਗਲਤ ਕੀਤਾ ਆ। ਇਹ ਸਾਰੇ ਫੈਸਲੇ ਜਿਹੜੇ ਨੇ, ਇਹ ਲੋਕਾਂ ਵਾਸਤੇ ਇੱਕ ਖਤਰੇ ਦੀ ਘੰਟੀ ਆ।
ਆਸ਼ਵਾਸਨ ਦੇ ਦਿੱਤਾ ਕਿ ਪੰਜ ਲੱਖ ਦੀ ਗ੍ਰਾਂਟ ਇਸ ਪ੍ਰਤਿਮਾ ਵਾਸਤੇ ਵੀ ਬਿਆਨ ਆਂਦਾ ਹੈ, ਉਹ ਵੀ ਬੋਲਦੇ ਕਿ ਉਸ ਤਰ੍ਹਾਂ
ਪਲੈਨਿੰਗ ਬੋਰਡ ਦੇ ਵਿੱਚੋਂ ਪੰਜ ਲੱਖ ਦੀ ਗ੍ਰਾਂਟ, ਤਾੜੀਆਂ ਮਾਰ ਦਿਓ ਯਾਰ।
ਦਿੱਤਾ ਜਾ ਰਿਹਾ, ਕਿਵੇਂ ਦੇਖਦੇ ਹੋ ਉਸ ਨੂੰ?
ਦੇਖੋ, ਚੰ- ਚੰਨੀ ਸਾਹਿਬ ਨੇ ਬਿਆਨ ਦਿੱਤਾ ਆ, ਉਸ ਬੰਦ ਉਸ ਸਟੇਟਮੈਂਟ ਦੇ ਬਹੁਤ ਹਾਈ ਕਮਾਂਡ ਵੱਲੋਂ ਅ, ਆਪਸ 'ਚ ਬੈਠ ਕੇ ਉਸ ਤੋਂ ਬਾਅਦ ਮੀਟਿੰਗ ਕੀਤੀ ਗਈ ਹੈ ਔਰ ਆਸ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਇਹੋ ਜਿਹੀ ਗੱਲ ਨਹੀਂ ਹੋਈ।
ਅੱਜ ਗਣਤੰਤਰਤਾ ਦਿਵਸ ਤੇ ਇਕੱਠੇ ਹੋਏ ਹੋ, ਅਹ,
ਅੱਜ ਜੀ ਅਸੀਂ ਅ, ਸਮੁੱਚਾ ਅੱਜ ਸਮਾਜ, ਸਾਡੇ ਸਾਰੇ ਪਟਿਆਲਵੀ ਅੱਜ ਗਣਤੰਤਰਤਾ ਦਿਵਸ ਮਨਾ ਰਹੇ ਨੇ। ਮਹਾਨਾਇਕ ਸਾਡੇ ਬੀ ਆਰ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਦੇਸ਼ ਨੂੰ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੋਕਤੰਤਰ ਬਣਾਉਣ ਦਾ ਜਿਹੜਾ ਅ, ਹੱਕ ਦਿੱਤਾ। ਸੋ ਅੱਜ ਪੂਰੇ ਦੁਨੀਆ ਦੇ ਵਿੱਚ ਵੀ ਦੇਖਦੇ ਆ ਕਿ ਉਸ ਸਮੇਂ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਬੱਤੀ ਡਿਗਰੀਆਂ ਪ੍ਰਾਪਤ ਕੀਤੀਆਂ, ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਉਹ ਪੜ੍ਹਾਈ ਜਿਹੜੀ ਆਪਣੀ ਉਹ ਮੁਕੰਮਲ ਕੀਤੀ ਤੇ ਇੱਕ ਸਭ ਤੋਂ ਵੱਡੀ ਜ਼ਿੰਮੇਵਾਰੀ ਦੇਸ਼ ਦੇ ਵਿੱਚ ਕਾਨੂੰਨ ਵਿਵਸਥਾ ਬਣਾਉਣ ਵਾਸਤੇ ਕਾਨੂੰਨ ਜਿਹੜਾ ਬਣਾਇਆ ਗਿਆ ਉਹਨਾਂ ਵੱਲੋਂ। ਸੋ ਅੱਜ ਵੀ ਪੂਰਾ ਦੇਸ਼ ਉਸ ਚੀਜ਼ ਦਾ ਆਨੰਦ ਮਾਣ ਰਿਹਾ ਜੀ। ਸੋ ਕੋਟਨ ਕੋਟ ਨਮਨ ਹੈ ਇਹ ਜੀ ਅ, ਸ਼ਖਸੀਅਤ ਨੂੰ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅੱਜ ਪੂਰਾ ਦੇਸ਼ ਜਿਹੜਾ ਤਰੱਕੀ ਦੀ ਰਾਹ ਤੇ।